ਟਰੱਕ ਡਰਾਈਵਰਾਂ ਲਈ ਬਣੇ ਨਵੇਂ ਕਾਨੂੰਨ ਦਾ ਵਿਵਾਦ ਅਜੇ ਥੰਮ ਨਹੀਂ ਰਿਹਾ ਤੇ ਡਰਾਈਵਰਾਂ ਦੀ ਸਰਕਾਰ ਨਾਲ ਮੀਟਿੰਗ ਬੇਸਿੱਟਾ ਰਹਿਣ ਤੋਂ ਬਾਅਦ ਇਹ ਮਾਹੌਲ ਹੋਰ ਦਾ ਹੋਰ ਬਣਦਾ ਨਜ਼ਰ ਆ ਰਿਹਾ ਹੈ। Punjab ਦੇ ਟਰੱਕ ਡਰਾਈਵਰਾਂ ਦੁਆਰਾ ਬਾਗੀ ਹੋਏ ਟਰੱਕ ਡਰਾਈਵਰਾਂ ਨੂੰ ਘੇਰ ਕੇ ਉਹਨਾਂ ਦੇ ਜੁੱਤੀਆਂ ਦੇ ਹਾਰ ਬਣਾ ਕੇ ਪਾਏ ਜਾ ਰਹੇ ਨੇ ਤੇ ਬਠਿੰਡਾ ਦੇ ਟਰੱਕ ਡਰਾਈਵਰ ਵੱਡੀ ਗਿਣਤੀ ਵਿੱਚ ਇਸ ਕਾਨੂੰਨ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਹਨਾਂ ਡਰਾਈਵਰਾਂ ਵੱਲੋਂ ਪੂਰੇ ਦੇਸ਼ ਵਿੱਚ ਬੀਜੇਪੀ ਦਾ ਵਿਰੋਧ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਮੌਜੂਦਾ ਭਗਵੰਤ ਮਾਨ ਸਰਕਾਰ ਨੂੰ ਵੀ ਚੇਤਾਵਨੀ ਦੇ ਦਿੱਤੀ ਗਈ ਹੈ।
ਫੈਸਲਾ ਹੋਇਆ ਹੈ ਪੂਰੇ ਟਰਾਂਸਪੋਰਟ ਭਰਾਵਾਂ ਦਾ ਜਿੰਨੇ ਨੇ। ਇੱਕ ਤਾਂ ਮੈਂ ਫੇਰ ਦੁਬਾਰੇ ਦੱਸ ਦਿਆਂ, ਜਿਹੜਾ ਡਰਾਈਵਰ ਮਹਿਕਮਾ ਹੈ ਤੇ ਜਿੰਨੇ ਟਰਾਂਸਪੋਰਟਰ ਨੇ, ਸਾਡਾ ਕੋਈ Punjab ਦਾ ਪ੍ਰਧਾਨ ਨਹੀਂ ਬਈ, ਸਾਡੀ ਤਾਂ ਕਮੇਟੀ ਹੈ ਕੋਰ। ਵਾਹ ਜੀ ਵਾਹ। ਪਹਿਲੀ ਗੱਲ ਤਾਂ ਇਹ ਸੁਣ ਲਓ, ਕਿਉਂਕਿ ਪ੍ਰਧਾਨ ਵਿਕ ਸਕਦਾ, ਕਮੇਟੀ ਨਹੀਂ ਵਿਕਦੀ। ਠੀਕ ਹੈ ਜੀ। ਦੂਜੀ ਗੱਲ, ਸਾਡੀ ਕਮੇਟੀ ਵੱਲੋਂ ਅੱਜ ਫੈਸਲਾ ਹੋਇਆ, ਕੋਰ ਕਮੇਟੀ ਵੱਲੋਂ, ਵੀ ਅਸੀਂ ਬੀਜੇਪੀ ਦਾ ਪੂਰੇ ਹਿੰਦੁਸਤਾਨ 'ਚ ਬਾਈਕਾਟ ਕਰ ਰਹੇ ਹਾਂ ਜੇ ਕਾਨੂੰਨ ਵਾਪਸ ਨਾ ਲਿਆ। ਪੂਰੇ ਬੀਜੇਪੀ ਦਾ, ਪੂਰੇ ਹਿੰਦੁਸਤਾਨ ਤੋਂ ਨਹੀਂ ਪਾਊਗਾ। ਤੇ ਜਿਹੜਾ, ਇੱਕ ਮਿੰਟ ਜੀ, ਜਿਹੜਾ ਭਗਵੰਤ ਮਾਨ ਇਹ ਸੋਚਦਾ ਨਾ ਵੀ ਮੈਨੂੰ 92 ਸੀਟਾਂ ਮਿਲ ਗਈਆਂ, ਤੂੰ ਸਾਡੇ ਨਾਲ ਨਾ ਖੜਿਆ, ਤੂੰ ਯਾਰ ਇੱਕ ਸੀਟ ਲੈ ਕੇ ਦਿਖਾਈਂ, ਟਰਾਂਸਪੋਰਟਰ ਤੈਨੂੰ ਵੋਟ ਨਹੀਂ ਪਾਉਂਦੇ। ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ!